ਹੁਣੇ-ਹੁਣੇ ਬਠਿੰਡਾ ਦੇ ਲਾਲ ਸਿੰਘ ਬਸਤੀ ਗਲੀ ਨੰਬਰ ਤਿੰਨ ਦੇ ਵਿੱਚ ਬਣੇ ਇੱਕ ਕਬਾੜ ਦੇ ਗੋਦਾਮ ਨੂੰ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਦੀਆਂ ਲਗਾਤਾਰ ਗੱਡੀਆਂ ਪਹੁੰਚ ਰਹੀਆਂ ਰਾਹਤ ਅਤੇ ਬਚਾਅ ਕਾਰਜ ਦੇ ਵਿੱਚ। ਲੋਕਾਂ ਨੇ ਜਤਾਇਆ ਵੱਡੇ ਹਾਦਸੇ ਦਾ ਖਦਸ਼ਾ। ਕਬਾੜ ਗੋਦਾਮ ਦੇ ਮਾਲਕਾਂ ਦੇ ਵੱਲੋਂ ਪਰਿਵਾਰ ਦੀ ਕੁੱਟਮਾਰ ਦੇ ਵੀ ਲੋਕਾਂ ਤੇ ਲਗਾਏ ਗਏ ਦੋਸ਼। ਫਿਲਹਾਲ ਫਾਇਰ ਬ੍ਰਿਗੇਡ ਵੱਲੋਂ ਰਾਹਤ ਅਤੇ ਬਚਾਅ ਕਾਰਜ ਜਾਰੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਅਗਨੀਕਾਂਡ ਦੀਆਂ, ਜੋ ਕਿ ਅੱਜ ਲਾਲ ਸਿੰਘ ਬਸਤੀ ਦੇ ਵਿੱਚ ਤਿੰਨ ਨੰਬਰ ਗਲੀ ਦੇ ਵਿੱਚ ਦੁਪਹਿਰ ਕਰੀਬ ਸਾਢੇ ਤਿੰਨ ਵਜੇ ਦਾ ਦੱਸਿਆ ਜਾ ਰਿਹਾ ਹੈ ਅਤੇ ਘਟਨਾ ਦੀ ਸੂਚਨਾ ਮਿਲਣ ਤੇ ਤੁਰੰਤ ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਪਹੁੰਚ ਕੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ। ਇੱਥੇ ਫਾਇਰ ਅਧਿਕਾਰੀਆਂ ਨੇ ਇਹ ਵੀ ਸਾਫ਼ ਕੀਤਾ ਕਿ ਫਿਲਹਾਲ ਇਸ ਗੋਦਾਮ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਫਾਇਰ ਸੇਫਟੀ ਉਪਕਰਨ ਵੀ ਨਹੀਂ ਲੱਗੇ ਹੋਏ ਸਨ, ਜਿਸ ਕਾਰਨ ਇਹ ਹਾਦਸਾ ਮੌਕੇ ਤੇ ਜੇ ਲੱਗੇ ਹੁੰਦੇ ਤਾਂ ਰੋਕਿਆ ਜਾ ਸਕਦਾ ਸੀ, ਪਰ ਫਿਲਹਾਲ ਉਹਨਾਂ ਦੇ ਵੱਲੋਂ ਰਾਹਤ ਅਤੇ ਬਚਾਅ ਕਾਰਜ ਕੀਤਾ ਜਾ ਰਿਹਾ ਹੈ ਤੇ ਇਸ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਫਿਲਹਾਲ ਕੋਈ ਖਬਰ ਨਹੀਂ ਹੈ, ਪਰ ਅੰਦਰ ਪਿਆ ਸਮਾਨ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਵਾਰਡ ਨੰਬਰ ਚਾਲੀ ਚੋਂ ਮੈਂ ਐਮ ਸੀ ਮੌਜੂਦਾ ਔਰ ਜਿਹੜੇ ਵਾਰਡ ਹੈ ਸਤਾਰਾਂ ਨੰਬਰ ਮੇਰੇ ਸਾਹਮਣੇ ਹੈ।
ਜੀ।
ਤਿੰਨ ਵਜੇ ਤਕਰੀਬਨ ਥੋੜ੍ਹੀ ਜਿਹੀ ਅੱਗ ਲੱਗੀ ਤਾਂ ਲੋਕਾਂ ਨੂੰ ਸਮਝ ਲਿਆ ਮਾਮੂਲੀ ਕੰਮ ਹੈ।
ਹੂੰ।
ਉਸ ਤੋਂ ਬਾਅਦ ਇੱਕਦਮ ਅੱਗ ਭੜਕ ਗਈ ਤਾਂ ਸਾਰੇ ਲੋਕ ਇੱਕਦਮ ਘਰੋਂ ਧੂੰਆਂ ਧਾਰ ਹੋ ਗਿਆ, ਕਿਉਂਕਿ ਇੱਕ ਤਾਂ ਲੜਾਈ ਕਰਕੇ ਵੈਸੇ ਹਾਲਾਤ ਮਾੜੇ ਹੋਏ ਪਏ ਨੇ, ਲੋਕਾਂ ਦੀ ਦਹਿਸ਼ਤ ਹੈ।
ਹੂੰ। ਹੂੰ।
ਆਹ ਹੁਣ ਤਿੰਨ ਵਜੇ ਤੋਂ ਲੱਗਿਆ ਜੀ, ਕਿੰਨਾ ਟਾਈਮ ਹੋ ਗਿਆ ਅੱਗ ਬੁਝਣ ਦਾ ਨਾਲ ਨਹੀਂ ਰਹੀ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ, ਪੂਰਾ ਤਿੰਨ ਆ ਗਈਆਂ।
ਤਿੰਨ ਆ ਗਈਆਂ। ਕੀ ਕੀ ਕਾਹਦਾ ਗੋਦਾਮ ਹੈ ਜੀ ਇਹ?
ਇਹ ਗੋਦਾਮ ਹੈ ਕਬਾੜ ਦਾ ਜੀ,
ਕਬਾੜ ਦਾ, ਰਿਹਾਇਸ਼ ਦੇ ਵਿੱਚ ਬਣਿਆ ਹੋਇਆ ਨਾ।
ਰਿਹਾਇਸ਼ ਦੇ ਵਿੱਚ ਬਣਿਆ। ਮੈਂ ਐਮ ਸੀ ਹੋਣ ਦੇ ਨਾਤੇ ਨਗਰ ਨਿਗਮ ਨੂੰ ਔਰ ਡੀ ਸੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਦਾ ਸਰਵੇ ਕਰਾ ਕੇ ਇਹਨਾਂ ਨੂੰ ਰਿਹਾਇਸ਼ੀ ਇਲਾਕੇ ਦੇ ਵਿੱਚ ਬਾਹਰ ਕੱਢਿਆ ਜਾਵੇ। ਪੂਰੇ ਸ਼ਹਿਰ ਦੀ ਸਮੱਸਿਆ ਜੀ, ਇਕੱਲੀ ਇਹ ਲਾਲ ਸਿੰਘ ਨਗਰ ਦੀ ਸਮੱਸਿਆ ਨਹੀਂ।
ਕੋਈ ਜਾਨੀ ਮਾਲੀ ਨੁਕਸਾਨ ਕਿਸ ਤਰ੍ਹਾਂ?
ਸਿਰਫ ਸਰ ਜਾਨੀ ਨਹੀਂ ਮਾਲੀ ਨੁਕਸਾਨ ਹੋਇਆ ਹੈ, ਪਹਿਲਾਂ ਖੁਦ ਉਸੇ ਦਾ ਮਾਲਕ ਦੀ ਹੋਇਆ, ਉਹ ਤੋਂ ਬਾਅਦ ਕੁਦਰਤੀ ਅੱਗ ਦਾ ਜਿਹੜਾ ਸੀ ਲਾਈਟ ਹੈ ਨਹੀਂ ਸੀ, ਬੰਦ ਸੀ।
ਹੂੰ। ਜੀ।
ਜੇ ਲਾਈਟ ਹੁੰਦੀ ਤਾਂ, ਕਿਉਂਕਿ ਤਾਰਾਂ ਮੱਚ ਗਈਆਂ ਬਿਜਲੀ ਦੀਆਂ, ਜੇ ਲਾਈਟ ਹੁੰਦਾ ਤਾਂ ਹੋਰ ਵੱਡਾ ਨੁਕਸਾਨ ਹੋਣਾ ਸੀ, ਕਰੰਟ ਵੀ ਦੌੜ ਸਕਦਾ ਸੀਗਾ।
ਜੀ। ਕਰੰਟ ਵੀ ਦੌੜ ਸਕਦਾ। ਘਟਨਾ ਤੋਂ ਕਿੰਨੀ ਦੇਰ ਬਾਅਦ ਫਾਇਰ ਫਾਇਰ ਬ੍ਰਿਗੇਡ ਪਹੁੰਚੀ ਜੀ?
ਸਰ ਫਾਇਰ ਬ੍ਰਿਗੇਡ ਨੂੰ ਅਸੀਂ ਕਿਸੇ ਗੱਲ ਦੀ ਦੋਸ਼ ਨਹੀਂ ਦੇ ਸਕਦੇ, ਕਾਰਨ ਕਿਉਂਕਿ ਪਾਟਕ ਹੈ ਨਹੀਂ ਗੇ, ਫਿਰ ਵੀ ਆ ਗਏ। ਪਰ ਮੈਂ ਡੀ ਸੀ ਸਾਹਿਬ ਤੋਂ, ਨਗਰ ਨਿਗਮ ਤੋਂ ਮੰਗ ਕਰਦਾ ਕਿ ਇੱਕ ਫਾਇਰ ਬ੍ਰਿਗੇਡ ਆਰਜੀ ਤੌਰ 'ਤੇ ਇਹ ਲਾਈਨੋਂ ਪਾਰ ਹੈ, ਇਹਨਾਂ ਨੇ ਇੱਕ ਜਾਂ ਦੋ ਗੱਡੀਆਂ ਖੜਾਉਣੀਆਂ ਚਾਹੀਦੀਆਂ, ਕਿਉਂਕਿ ਪਰਸੋਂ ਚੌਥੀ ਸਾਡੀ ਕਿਸੇ ਸੰਸਥਾ ਨੇ ਇਹ ਮੰਗ ਰੱਖੀ ਹੈ, ਅਸੀਂ ਵੀ ਮੰਗ ਰੱਖੀ ਹੈ ਵੀ ਲਾਈਨੋਂ ਪਾਰ ਇੱਕ ਮਿੰਨੀ ਜੋ ਫਾਇਰ ਬ੍ਰਿਗੇਡ ਬਣਨਾ ਚਾਹੀਦਾ ਹੈ। ਔਰ ਅੱਜ ਦੀ ਇਹ ਘਟਨਾ ਨੇ ਸਾਨੂੰ ਬਿਲਕੁਲ ਸਾਬਤ ਕਰਤਾ ਵੀ ਵਾਕਈ ਸਾਨੂੰ ਸਖਤ ਲੋੜ ਹੈ ਜੀ। ਸੋ।
ਮੇਰਾ ਨਾਮ ਨਮੈਸਤਪਾਲ ਡੀਓ।
ਜੀ, ਫਾਇਰ ਬ੍ਰਿਗੇਡ ਤੋਂ ਆਏ ਹੋ ਤੁਸੀਂ?
ਹਾਂਜੀ, ਸਿਵਲ ਫਾਇਰ ਬ੍ਰਿਗੇਡ ਬਠਿੰਡਾ।
ਕੀ ਘਟਨਾ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਸਾਨੂੰ ਤਿੰਨ ਪੰਜਾਹ ਪਚਵੰਜਾ ਦੇ ਵਿੱਚ ਸੂਚਨਾ ਮਿਲੀ ਸੀ ਵੀ ਐਂ ਕਰਕੇ ਲਾਲ ਸਿੰਘ ਬਸਤੀ ਤਿੰਨ ਨੰਬਰ ਗਲੀ ਕੋਲ ਕੁਆੜ ਦੀ ਕੁਆੜ ਦੀ ਦੁਕਾਨ ਨੂੰ ਅੱਗ ਲੱਗੀ ਆ, ਵੀ ਉਹਦਾ ਕਰਕੇ ਅਸੀਂ ਨਾਲ ਦੀ ਨਾਲ ਫਾਇਰ ਟੈਂਡਰ ਉੱਥੋਂ ਰਵਾਨਾ ਕਰਤੇ।
ਜੀ। ਜੀ, ਕਿੰਨੇ ਗੱਡੀਆਂ ਆਈਆਂ ਫਾਇਰ ਬ੍ਰਿਗੇਡ?
ਇੱਥੇ ਗੱਡੀਆਂ ਜੀ ਤਿੰਨ ਆ ਗਈਆਂ ਸੀ ਮੌਕੇ 'ਤੇ, ਅਤੇ ਹੁਣ ਦੂਜੀਆਂ ਹੋਰ ਮੰਗਾਈਆਂ, ਉਹ ਵਾਪਸ ਭਰ ਕੇ ਆ ਰਹੀਆਂ।
ਹੂੰ। ਅੱਛਾ, ਹਾਲਾਤ ਕੀ ਸੀ ਮੌਕੇ ਤੇ ਆਏ ਜਦੋਂ ਤੁਸੀਂ?
ਉਦੋਂ ਅੱਗ ਕਾਫੀ ਜ਼ਿਆਦਾ ਸੀ ਅਤੇ ਹੁਣ ਅੱਗ 'ਤੇ ਕਾਬੂ ਪਾਇਆ ਗਿਆ।
ਅੱਛਾ। ਅੱਛਾ, ਜਿਸ ਤਰ੍ਹਾਂ ਇਹ ਗੋਦਾਮ ਬਣਿਆ ਪਿਆ, ਇਹਨਾਂ ਦੇ ਕੋਈ ਫਾਇਰ ਸੇਫਟੀ ਵਗੈਰਾ ਕੁਝ ਲੱਗਿਆ ਸੀ?
ਨਹੀਂ ਜੀ, ਨਹੀਂ।
ਕੁਝ ਵੀ ਨਹੀਂ ਲੱਗਿਆ ਸੀ? ਇਹ ਲਿਆਉਂਗੇ ਤੁਸੀਂ ਧਿਆਨ 'ਚ ਅਫਸਰਾਂ?
ਹਾਂਜੀ, ਇਹ ਸਾਡੇ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ।
ਅੱਛਾ, ਤੇ ਲੱਗ- ਲੱਗਦਾ ਮੌਕੇ ਤੇ ਨਾ ਤੁਸੀਂ ਆਂਦੇ, ਰਿਹਾਇਸ਼ੀ ਖੇਤਰ ਹੈ, ਹਾਦਸਾ ਵੱਡਾ ਹੋ ਸਕਦਾ।
ਹਾਂ ਹਾਂਜੀ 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 ਹਾਂਜੀ।
ਫਿਲਹਾਲ ਹਾਲਾਤ ਕੀ ਨੇ?
ਹੁਣ ਅੱਗ ਤੇ ਕਾਬੂ ਪਾਇਆ ਗਿਆ, ਮਾੜਾ ਮੋਟਾ ਧੁਖਦਾ ਤੇ ਉਹ ਗੱਡੀ ਭਰ ਕੇ ਆਉਂਦੀ ਹੈ ਤੇ ਉਹਦੇ ਨਾਲ ਜਮਾਂ ਕੰਟਰੋਲ।
ਉਹ ਵੀ ਪਾ ਲਿਆ। ਕੋਈ ਜਾਨੀ ਨੁਕਸਾਨ ਕਿਸ ਤਰ੍ਹਾਂ?
ਨਹੀਂ, ਹਜੇ ਤੱਕ ਸਾਨੂੰ ਕੋਈ ਨਹੀਂ ਆਈ।